ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਪੱਚੀ ਲਗਾਤਾਰ ਜਾਰੀ ਨੇ। ਤਕਰੀਬਨ ਸਵੇਰੇ ਸੱਤ ਵਜੇ ਤੋਂ VOTING ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਗਈ ਸੀ ਅਤੇ ਲਗਾਤਾਰ ਹੀ ਲੋਕ ਜਿਹੜੇ ਨੇ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਹੇ ਨੇ, VOTING ਦੇ ਵਿੱਚ ਹਿੱਸਾ ਲਿਆ ਜਾ ਰਿਹਾ, ਆਪਣੀ ਮਤ ਦਾ ਭੁਗਤਾਨ ਜਿਹੜਾ ਆ ਉਹ ਕੀਤਾ ਜਾ ਰਿਹਾ। ਗੱਲ ਤਿਲਕ ਨਗਰ ਦੀ ਕਰ ਲੈਂਦੇ ਆ। ਨਵੀਂ ਦਿੱਲੀ ਤੋਂ ਤਿਲਕ ਨਗਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਲੋਕ ਜਿਹੜੇ ਨੇ ਉਹ VOTING ਪ੍ਰਕਿਰਿਆ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ, ਵੋਟ ਭੁਗਤਾਉਣ ਦੇ ਵਾਸਤੇ ਘਰਾਂ ਦੇ ਵਿੱਚੋਂ ਨਿਕਲਦੇ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਤਿਲਕ ਨਗਰ ਦੀਆਂ ਨੇ। ਤਾਂ ਜੇਕਰ ਗੱਲ ਤਿਲਕ ਨਗਰ ਦੀ ਕਰ ਲਈ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਇੱਥੋਂ ਉਮੀਦਵਾਰ ਜਿਹੜੇ ਨੇ ਉਹ ਜਰਨੈਲ ਸਿੰਘ ਨੇ, ਜਿਹੜੇ ਕਿ ਲਗਾਤਾਰ ਜਿੱਤਦੇ ਵੀ ਨਜ਼ਰ ਆਏ ਨੇ ਤੇ ਇੱਕ ਵਾਰ ਫੇਰ ਤੋਂ ਜਿੱਤ ਦਾ ਦਾਅਵਾ ਜਿਹੜਾ ਆ ਜਰਨੈਲ ਸਿੰਘ ਦੇ ਵੱਲੋਂ ਠੋਕਿਆ ਗਿਆ ਏ। ਇਸ ਤੋਂ ਇਲਾਵਾ ਜੇਕਰ ਗੱਲ ਬੀਜੇਪੀ ਦੀ ਕਰ ਲਈ ਜਾਵੇ ਤਾਂ ਇੱਥੇ ਤਿਲਕ ਨਗਰ ਤੋਂ ਜਿਹੜਾ ਸ਼ਵੇਤਾ ਸੈਣੀ ਜਿਹੜੇ ਨੇ ਬੀਜੇਪੀ ਦੇ ਕੈਂਡੀਡੇਟ ਨੇ ਅਤੇ ਇੱਥੇ ਜੇਕਰ ਗੱਲ ਕਰ ਲਈ ਜਾਵੇ ਬਸਪਾ ਦੀ ਤਾਂ ਅਸ਼ੋਕ ਕੁਮਾਰ ਗੌਤਮ ਵੀ ਜਿਹੜੇ ਨੇ ਉਹ ਇੱਥੋਂ ਉਮੀਦਵਾਰ ਨੇ। ਤਾਂ ਫਸਮਾ ਮੁਕਾਬਲਾ ਜੇਕਰ ਗੱਲ ਕਰ ਲਈ ਜਾਵੇ ਤਾਂ ਤਿਲਕ ਨਗਰ ਤੋਂ ਜਰਨੈਲ ਸਿੰਘ ਅਤੇ ਸ਼ਵੇਤਾ ਸੈਣੀ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਹਾਲਾਂਕਿ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਜਿਹੜੇ ਨੇ ਜਰਨੈਲ ਸਿੰਘ ਦੇ ਪੱਖ ਦੇ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਸੀ ਤੇ ਜਰਨੈਲ ਸਿੰਘ ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਇਆ ਸੀ ਕਿ ਤਿਲਕ ਨਗਰ ਜਿਹੜਾ ਆ ਪਿਛਲੇ ਦਸ ਸਾਲਾਂ ਦੇ ਵਿੱਚ ਬਿਲਕੁਲ ਬਦਲ ਚੁੱਕਿਆ, ਤਰੱਕੀ ਇੰਨੀ ਕੀਤੀ ਹੈ ਕਿ ਇੱਥੇ ਲਗਾਤਾਰ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਰਹਿਣਾ ਚਾਹ ਰਹੇ ਨੇ, ਲਗਾਤਾਰ ਡਿਵੈਲਪ ਹੋਇਆ ਏਰੀਆ ਤੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਜਰਨੈਲ ਸਿੰਘ ਦੇ ਪੱਖ ਦੇ ਵਿੱਚ ਜਿਹੜਾ ਆ ਫਤਵਾ ਵੀ ਸੁਣਾ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵੋਟਰ ਜਿਹੜੇ ਪਹੁੰਚ ਰਹੇ ਨੇ ਉੱਥੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਨਾਂ ਨੇ ਤਿਲਕ ਨਗਰ ਦੇ ਵਿੱਚ ਵਿਕਾਸ ਕਾਰਜ ਕਰਵਾਏ ਨੇ, ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਸਨ ਜਿਨ੍ਹਾਂ ਨੂੰ ਨੇਪਰੇ ਚਾੜਿਆ ਗਿਆ ਹੈ, ਜਿਨ੍ਹਾਂ ਨੂੰ ਸਫਲਤਾਪੂਰਵਕ ਕੀਤਾ ਗਿਆ ਹੈ ਤੇ ਜਰਨੈਲ ਸਿੰਘ ਦੇ ਵੱਲੋਂ ਵੀ ਰਹਿੰਦੇ ਕਾਰਜਾਂ ਨੂੰ ਪੂਰਾ ਕਰਨ ਦਾ ਦਾਅਵਾ ਜਿਹੜਾ ਕੀਤਾ ਜਾਂਦਾ। ਜੇਕਰ ਇੱਕ ਵਾਰ ਫੇਰ ਤੋਂ ਇਸ ਜਗ੍ਹਾ ਤੋਂ ਉਹ ਜਿੱਤ ਜਿਹੜੀ ਹੈ ਹਾਸਲ ਕਰ ਲੈਂਦੇ ਨੇ, ਇੱਕ ਵਾਰ ਫੇਰ ਤੋਂ ਕਿਸਮਤ ਜਿਹੜੀ ਅਜਮਾਉਂਦੇ ਨਜ਼ਰ ਆ ਰਹੇ ਨੇ ਜਰਨੈਲ ਸਿੰਘ ਤਿਲਕ ਨਗਰ ਤੋਂ। ਤਾਂ ਤਿਲਕ ਨਗਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਤੇ ਰੁਖ ਕਰ ਲੈਂਦੇ ਹਾਂ ਤਿਲਕ ਨਗਰ ਦਾ, ਜਿੱਥੇ ਸਾਡੇ ਪੱਤਰਕਾਰ ਤਜਿੰਦਰ ਸਿੰਘ ਚੰਦੀ ਜਿਹੜੇ ਨੇ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਵੀ ਨਜ਼ਰ ਆ ਰਹੇ ਨੇ। ਤਜਿੰਦਰ, ਕਿਸ ਤਰੀਕੇ ਦਾ ਮਾਹੌਲ ਜਿਹੜਾ ਆ ਇੱਥੇ ਬਣਿਆ ਹੋਇਆ ਨਜ਼ਰ ਆ ਰਿਹਾ? ਇੱਕ ਵਾਰ ਤਸਵੀਰਾਂ ਜ਼ਰੂਰ ਦੇਖੋ।
ਦਿੱਲੀ ਮੌਜੂਦ ਆ, ਜਿੱਥੇ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ ਉਹਨਾਂ ਦਾ ਕੰਮ ਆ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਵੋਟਾਂ ਪੈਣੀਆਂ ਸ਼ੁਰੂ ਹੋਈਆਂ ਨੇ ਤੇ ਹੁਣ ਤੱਕ ਦੀ ਜੋ ਰਿਪੋਰਟ ਹੈ, ਅਮਨ ਅਮਾਨ ਦੇ ਨਾਲ ਇਹ ਵੋਟਾਂ ਨੇ ਜਿਹੜੀਆਂ ਪੈਣੀਆਂ ਸ਼ੁਰੂ ਹੋਈਆਂ ਨੇ। ਸੋ ਅਸੀਂ ਨਿਊ ਦਿੱਲੀ ਦੇ ਇਲਾਕੇ ਦੇ ਵਿੱਚ ਆ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਵਿੰਦ ਕੇਜਰੀਵਾਲ ਨੇ ਤੇ ਭਾਜਪਾ ਤੋਂ ਪ੍ਰਵੇਸ਼ ਵਰਮਾ ਨੇ ਤੇ ਨਾਲ ਹੀ ਸੰਦੀਪ ਦੀਕਸ਼ਿਤ ਜੋ ਕਿ ਕਾਂਗਰਸ ਤੋਂ ਆਪਣੀ ਕਿਸਮਤ ਅਜਮਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਤਿਲਕ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਕਾਲਜ ਆਫ ਆਰਟ ਦੇ ਵਿੱਚ ਆ ਜੋ ਪੋਲਿੰਗ ਬੂਥ ਬਣਿਆ ਹੋਇਆ, ਉੱਥੇ ਵੋਟਾਂ ਪੈ ਰਹੀਆਂ ਨੇ। ਸੋ ਨਿਊ ਦਿੱਲੀ ਦੇ ਜੋ ਲੋਕ ਨੇ, ਵਸਨੀਕ ਨੇ, ਉਹ ਵੋਟਾਂ ਪਾਉਣ ਆ ਰਹੇ ਨੇ। ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਆ ਵੀ ਵੋਟਾਂ ਪੈਣ ਦਾ ਕੰਮ ਕਦੋਂ ਸ਼ੁਰੂ ਹੋਇਆ ਤੇ ਹੁਣ ਤੱਕ ਕੀ ਸਥਿਤੀ ਹੈ। ਹਾਂ ਭਾਈ ਸਾਹਿਬ, क्या नाम है आपका?
जगदीश नाम है जी मेरा।
जगदीश जी, कैसा देख रहे हो आप जो न्यू दिल्ली का इलाका है, आ, लोग घर से निकल कर आ रहे हैं वोट डालने?
आ रहे हैं जी, आ रहे हैं। उनका वोट का ही हक है जी, वही हक दिखाने के लिए लोग आ रहे हैं।
ठीक है, तो लोग क्या चाहते हैं न्यू दिल्ली के, मतलब कौन सी पार्टी या कैसा उम्मीदवार होना चाहिए आपका?
जी, अच्छा और सीधा इंसान होना चाहिए, जो किसी को डराए ना, सबकी बात सुने और सबसे अच्छे से बात करें। बाकी आपको माहौल दिल्ली का पता ही है क्या चल रहा है। हम तो जी आम आदमी पार्टी को वोट दे के आए हैं।
ठीक है, चलो ठीक है। आप ठीक है, तो दिल्ली में क्या क्या हुआ है अभी तक?
ऐसी साफ सुथरी सरकार चाहिए।
जैसे शिक्षा क्रांति की बात होती है, तो और क्या क्या ऐसा होने वाला है जो दिल्ली में अभी होने वाला?
अभी तक दिल्ली में शिक्षा का भी अच्छा काम रहा है। बाकी केजरीवाल जी ने बहुत अच्छे अच्छे काम किए हैं और जो उनका आगे प्लान आने वाला है, वो भी बहुत अच्छे अच्छे हैं, इसलिए हम उन्हीं को सपोर्ट करेंगे जी।
ਠੀਕ ਹੈ, ਸੋ ਅ, ਦਿੱਲੀ, ਨਿਊ ਦਿੱਲੀ ਇਲਾਕੇ ਦੇ ਲੋਕ ਨੇ ਜਿਹੜੇ ਫਿਲਹਾਲ ਹਜੇ ਤੱਕ ਤਾਂ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਦੇ ਨਜ਼ਰ ਆਏ ਨੇ, ਪਰੰਤੂ ਅ, ਵੋਟਾਂ ਨੇ ਜਿਹੜੀਆਂ ਸ਼ਾਮ ਤੱਕ ਪੈਣੀਆਂ ਨੇ ਤੇ ਕਿਸੇ ਵੀ ਉਮੀਦਵਾਰ ਦੇ ਹੱਕ ਦੇ ਵਿੱਚ ਇਹ ਰੁਝਾਨ ਨੇ ਜਿਹੜੇ ਜਾ ਸਕਦੇ ਨੇ, ਕਿਉਂਕਿ ਅੱਠ ਫਰਵਰੀ ਨੂੰ ਅ, ਇਹ ਜਿਹੜੀਆਂ ਚੋਣਾਂ ਨੇ ਇਹਨਾਂ ਦੇ ਨਤੀਜੇ ਨੇ ਜਿਹੜੇ ਅ, ਸਾਹਮਣੇ ਆਉਣਗੇ। ਸੋ ਤੁਹਾਨੂੰ ਦੱਸ ਦਿੰਦੇ ਆ ਕਿ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਸਨ, ਪਰੰਤੂ ਅ, ਉਹਨਾਂ ਵੱਲੋਂ ਅਸਤੀਫਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਸੀਐਮ ਆਤਿਸ਼ੀ ਨੇ ਜਿਹੜੇ ਉਹ ਦਿੱਲੀ ਦੀ ਕਮਾਨ ਸੰਭਾਲਦੇ ਨੇ। ਹਾਲਾਂਕਿ ਉਹ ਅ, ਜਿਹੜਾ ਕਾਲਕਾ ਜੀ ਹੈਗਾ ਉੱਥੋਂ ਆਪਣੀ ਕਿਸਮਤ ਅਜਮਾ ਰਹੇ ਨੇ। ਸੋ ਕੁੱਲ ਮਿਲਾ ਕੇ ਦਿੱਲੀ ਦੇ ਵਿੱਚ ਅ, ਜਿਹੜੀਆਂ ਚੋਣਾਂ ਸਨ, ਵਿਧਾਨ ਸਭਾ ਚੋਣਾਂ ਸਨ, ਉਹਨਾਂ ਦੀ ਅੱਜ ਤਰੀਕ ਅਤੇ ਵੋਟਾਂ ਪੈਣ ਦਾ ਕੰਮ ਆ ਜਿਹੜਾ ਸਵੇਰ ਤੋਂ ਸ਼ੁਰੂ ਹੋ ਚੁੱਕਿਆ ਤੇ ਅਸੀਂ ਨਿਊ ਦਿੱਲੀ ਅ, ਇਲਾਕੇ ਦੇ ਵਿੱਚ ਮੌਜੂਦ ਆ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਅਸੀਂ ਅ, ਦਿਖਾ ਦਿੰਨੇ ਆ। ਤਿਲਕ ਨਗਰ ਇਲਾਕਾ ਹੈਗਾ ਤੇ ਅ, ਜਿਹੜਾ ਕਾਲਜ ਆ, ਕਾਲਜ ਆਫ ਆਰਟ, ਇੱਥੇ ਪੋਲਿੰਗ ਬੂਥ ਆ ਜਿਹੜਾ ਬਣਿਆ ਹੋਇਆ, ਜਿੱਥੇ ਸਵੇਰ ਤੋਂ ਹੀ ਲੋਕ ਨੇ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ ਆ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਆ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਨੇ ਜਿਹੜੇ ਕੀਤੇ ਗਏ ਨੇ। ਆ ਗੇਟ ਦੇ ਬਾਹਰ ਪੁਲਿਸ ਆ ਜਿਹੜੀ ਤਾਇਨਾਤ ਕੀਤੀ ਗਈ ਆ, ਭਾਰੀ ਪੁਲਿਸ ਫੋਰਸ ਹੈ ਜਿਹੜੀ ਇੱਥੇ ਆ, ਤਾਇਨਾਤ ਆ, ਬੀਐਸਐਫ ਹੋਵੇ ਜਾਂ ਸੀਆਰਪੀਐਫ ਹੋਵੇ ਜਾਂ ਫਿਰ ਦਿੱਲੀ ਪੁਲਿਸ, ਆ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਇਸ ਪੋਲਿੰਗ ਬੂਥ ਦੇ ਬਾਹਰ ਮੌਜੂਦ ਨੇ। ਸੋ ਨਿਊ ਦਿੱਲੀ ਦਾ ਇਹ ਅ, ਵਿਧਾਨ ਸਭਾ ਹਲਕਾ ਜਿੱਥੋਂ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਨਾਲ ਹੀ ਪ੍ਰਵੇਸ਼ ਵਰਮਾ ਬੀਜੇਪੀ ਤੋਂ, ਸੋ ਸੰਦੀਪ ਦੀਕਸ਼ਿਤ ਕਾਂਗਰਸ ਤੋਂ ਅ, ਉਮੀਦਵਾਰ ਨੇ। ਸੋ ਦਿੱਲੀ ਦੇ ਲੋਕ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਆਪਣਾ ਫਤਵਾ ਦੇਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਅੱਠ ਤਰੀਕ ਨੂੰ ਅ, ਜਿਹੜੇ ਗਿਣਤੀ ਆ ਉਹ ਸ਼ੁਰੂ ਹੋਵੇਗੀ।